ਅੱਛਾ ਸੁਖੀ ਰੰਡਾਵਾ ਦੇ ਬੇਟੇ ਨੂੰ ਡੰਗ ਧਮਕੀ ਮਿਲੀ ਜੱਗੂ ਭਗਵਾਨਪੁਰੀਆ ਦੇ ਬੜਾ ਹੀ ਚੱਕਰੇ ਅਮਰ ਕੁੰਦੂ ਦੇ ਉਹੀ ਗੱਲ ਹੈ ਮਾ ਸਾਹਿਬ ਜੀ ਮਾ ਸਾਹਿਬ ਮੈਂ ਜਵਾਬ ਦੇ ਆਪ ਵੀ ਆਪ ਹੀ ਉਹਨਾਂ ਨੂੰ ਪਾੜਦੇ ਰਹੇ ਹੋ ਸੀਐਮ ਆਪ ਹੀ ਉਹਨਾਂ ਨੂੰ ਪਾੜਦੇ ਰਹੇ ਆਪ ਹੀ ਉਹਨੋਂ ਪੁਈਸਾ ਬਦਲ ਦਰੋਲਾ ਪੈ ਗਿਆ ਹੁਣ ਆਇਓ ਤੁਸੀਂ ਅੱਜ ਬਹੁਤ ਹੀ ਪਵਿੱਤਰ ਧਰਤੀ ਚਮਕੌਰ ਸਾਹਿਬ ਦੀ ਇੱਥੇ ਅੱਜ ਪਰਿਵਾਰ ਸਮੇਤ ਨਤਮਸਤਕ ਹੋਣ ਆਏ ਆ ਪੰਜਾਬ ਦੀ ਖਲਾਈ ਦੀ ਅਰਦਾਸ ਕੀਤੀ ਹੈ ਕਿ ਪੰਜਾਬ ਦੀ ਤਰੱਕੀ ਦੀ ਅਰਦਾਸ ਕੀਤੀ ਹੈ ਔਰ ਪੰਜਾਬ ਹਸਦਾ ਬਸਦਾ ਰਵੇ ਪੰਜਾਬ ਤਰੱਕੀਆਂ ਕਰੇ ਪੰਜਾਬ ਉਚਾਈਆਂ ਸ਼ੋਭੇ ਸਾਡੇ ਬੱਚੇ ਜਿਹੜੇ ਨੇ ਉਹ ਤਰੱਕੀਆਂ ਕਰਨ ਹਰ ਫੀਲਡ ਦੇ ਵਿੱਚ ਇਹ ਅਰਦਾਸ ਕਰਨ ਲਈ ਇੱਥੇ ਆਏ ਆ ਤੇ ਜੋ ਸੇਵਾ ਪਰਮਾਤਮਾ ਨੇ ਲਾਈ ਹੋਈ ਹੈ ਉਹਦਾ ਵੀ ਧੰਨਵਾਦ ਕੀਤਾ ਵੀ ਪਰਮਾਤਮਾ ਬਲਬਖਸ਼ੇ ਕਿ ਜੋ ਸੇਵਾ ਲਈ ਹੈ ਉਹਨੂੰ ਅਸੀਂ ਸੱਚੇ ਦਿਲੋਂ ਨਿਭਾ ਸਕੀਏ ਮਾਨ ਸਰ ਮਾਨ ਲੈਂਡ ਪੁਲਿੰਗ ਦਾ ਪੈਕੇਜ ਚੰਗਰ ਸਾਹਿਬ ਲਈ ਚੰਗਰ ਸਾਹਿਬ ਵਸਤੇ ਦਾ ਜੋ ਥੋੜਾ ਜਿਹਾ ਕਮੇਟੀ ਵੱਲੋਂ ਗਲਿਆਰੇ ਦੀ ਵੀ ਇੱਕ ਉਹਨਾਂ ਨੇ ਕਿਹਾ ਕਿ ਜੇਕਰ ਗਲਿਆਰਾ ਮੇਰੇ ਖਾਤੇ ਪਿਛਲੇ ਪਾਸੇ ਜੋ ਘੜੇ ਘੜੇ ਰਹਿੰਦਾ ਹੈ ਉੱਤਲੇ ਪਾਸੇ ਰਹਿੰਦਾ ਹੈ ਤੇ ਮੈਂ ਈਸਾ ਵੀ ਜੁੜਾਈਆ ਕਿ ਇੰਜੀਨੀਅਰਾਂ ਤੋਂ ਅੱਜ ਜਿਹੜਾ ਉਹਦਾ ਡਿਜ਼ਾਈਨ ਬਣਾ ਕੇ ਸੰਭੋਲੋ ਤੇ ਜੋ ਮਨਸੂਬ ਲੈਂਡ ਪੂਲਿਪ ਕੌਂਸੀ ਦਾ ਵਿਰੋਧ ਹੋ ਰਿਹਾ ਮੈਂ ਕੋਈ ਪੋਲੀਟਿਕਲ ਰਾਜਨੀਤੀ ਗੱਲ ਇੱਥੇ ਮੈਂ ਕਦੇ ਉਹਦੇ ਬਾਰੇ ਡਿਟੇਲ ਚ ਪਹਿਲਾਂ ਵੀ ਦੱਸ ਚੁੱਕੇ ਹਾਂ ਉਹ ਨਾਲ ਦਿਨਾਂ ਚ ਆਮ ਲੋਕਾਂ ਨਾਲ ਮੀਟਿੰਗਾਂ ਵੀ ਹੋਣਗੀਆਂ ਸਰ ਜਿਹੜੀ ਅੱਜ ਆਮ ਲੋਕਾਂ ਨਾਲ ਮੀਟਿੰਗਾਂ ਹੋਣਗੀਆਂ ਕੋਈ ਅਸੀਂ ਕੋਈ ਤਾਨਾਸ਼ਾਹੀ ਨਹੀਂ ਕਰਦੇ ਠੀਕ ਹੈ ਨਾ ਆਮ ਲੋਕਾਂ ਨਾਲ ਗੱਲ ਕਰਕੇ ਕਿਸਾਨਾਂ ਨਾਲ ਗੱਲ ਕਰਕੇ ਜਿਵੇਂ ਕਹਿਣਗੇ ਕਰੂ ਇੱਕ ਰਣਜੀਤ ਗਿਲਦਾਜ ਵਿਜੀਲੈਂਸ ਜਿਹੜੀ ਉਹਦੇ ਬਾਰੇ ਪੁੱਤ ਜੀ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਫਿਆਦਾਸ ਕਬੀਰਾ ਤੇਰੀ جھੌਂਕੜੀ ਕਲਕੱਟਾ ਨੇੜੇ ਪਾਸਾ ਉਹ ਤਾਂ ਜੋ ਨਿਕਲੂਗਾ ਕਾਨੂੰਨ ਅੱਛਾ ਸੁਖੀ ਰੰਧਾਵਾ ਦੇ ਬੇਟੇ ਨੂੰ ਧਮਕੀ ਮਿਲ ਜੱਗੂ ਭਗਵਾਨਪੁਰੀਆ ਦੇ ਬੜਾ ਹੀ ਚੱਕਰ ਆਮਰ ਕਰੂਗੀ ਉਹੀ ਗੱਲ ਹੈ ਮਾਤਾ ਜੀ ਮਾਤਾ ਜੀ ਮੈਂ ਤੁਹਾਡਾ ਜਵਾਬ ਵੀ ਆਪ ਹੀ ਨਾ ਉਹ ਪਾਲਦੀ ਰਹੀ ਸੀ सीएम ਆਪ ਹੀ ਉਹਨਾਂ ਨੂੰ ਪਾਲਦੇ ਰਹੀ ਆ ਆਪ ਹੀ ਉਹਨੂੰ ਕੋਈ ਸਾਹਿਬ ਬਦਲਦਾ ਰੋਲਾ ਪੈ ਗਿਆ ਹੁਣ ਸੀਐਮ ਸਾਹਿਬ ਉਹ ਆ ਹੁਣ ਕਰੀ ਜਾਈਏ ਮੈਂ ਸੀਐਮ ਸਾਹਿਬ ਇੱਥੇ ਇੱਕ ਚਮਕਰ ਸਾਹਿਬ ਦੇ ਵਿੱਚ ਨਾ ਜੀ ਪਿਛਲੀ ਸਰਕਾਰ ਨੇ ਇੱਕ ਅਕੈਡਮੀ ਸ਼ੁਰੂ ਕੀਤੀ ਸੀ ਆਪਣਾ ਅਸ਼ੀਲ ਗੁਰ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ ਉਹਦੇ ਉੱਪਰ ਕਰੋੜਾ ਰੁਪਏ ਲੱਗਿਆ ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਆ ਬਣੀ ਵੀ ਨਹੀਂ ਸ਼ੁਰੂ ਹੋ ਰਹੀ ਜੀ ਉਹਦੇ ਬਾਰੇ ਮੈਂ ਡਿਟੇਲ ਲੈ ਲਵਾਂ ਉਹ ਤਾਂ ਉਦੋਂ ਵੇਲੇ ਵੋਟਾਂ ਮਿਲ ਕੀਤੀ ਹੋਣੀ ਨਾ ਬੋਟਲ ਦੀ ਪਹਿਲਾਂ ਦੀ ਗੱਲ ਹੈ ਪਹਿਲਾਂ ਤੋਂ ਸ਼ੁਰੂ ਪਿਛਲੀ ਸਰਕਾਰ ਦੇ ਦੌਰ ਦੀ ਸ਼ੁਰੂ ਹੋਈ ਲੱਗੂ ਪਿਆ ਹੈ ਕਰੋੜਾਂ ਰੁਪਏ ਦੇ ਲੱਗਣਾ ਤਿਆਰ ਨਹੀਂ ਖੰਡਰ ਬਣ ਰਹੀਆਂ ਜੀ ਜਗ੍ਹਾ ਤੇ ਤਾਂ ਹੋਇਆ ਬਹੁਤ ਜਗ੍ਹਾ ਤੇ ਅਸੀਂ ਬਹੁਤ ਜਗ੍ਹਾ ਤੇ ਯੂਨੀਵਰਸਿਟੀਆਂ ਤੋਂ ਇਹਨਾਂ ਨੇ ਜਿਹੜੇ ਅਨਾਉਂਸ ਕੀਤੇ ਖੰਡਰ ਬਣ ਕੇ ਬਿਲਡਿੰਗਾਂ ਅਸੀਂ ਲਈਆਂ ਵਾਪਸ ਉੱਥੇ ਸਕੂਲ ਆਫ ਫੈਮਿਨਸ ਬਣਾਏ ਜਿਹੜੇ ਅੱਜ ਸਫਲਤਾਪੂਰਵਕ ਚੱਲ ਰਹੇ ਨੇ ਸੋ ਜਿੰਨਾ ਵੀ ਇਹਨਾਂ ਨੇ ਮਿਸਮੈਨੇਜਮੈਂਟ ਕੀਤਾ ਪੰਜਾਬ ਦਾ ਹਨਾ ਬਿਲਡਿੰਗਾਂ ਬਣਾਤੀਆਂ ਖੰਡਰ ਬਣ ਗਿਆ ਉੱਥੇ ਝਾੜੀਆਂ ਉਗ ਪੀਆਂ ਨਾ ਕੋਈ ਤੇ ਸਟੂਡੈਂਟ ਹੈ ਨਾ ਕੋਈ ਤੇ ਟੀਚਰ ਹੈ ਨਾ ਲੈਬ ਹੈ ਨਾ ਕੁਝ ਹੈ ਇਹ ਜੇ ਸਾਰੀਆਂ ਬਿਲਡਿੰਗਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਦਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ ਲੋੜ ਹੀ ਸਕਿੱਲ ਦੀ ਹੈ ਸਕਿੱਲ ਸਕਿੱਲ ਦੇ ਵਿੱਚ ਅਸੀਂ ਅਪਡੇਟ ਕਰਾਂਗੇ ਮਾਨ ਸਰ ਤੁਸੀਂ ਸਰ ਹੋਸਪੀਟਲ ਦੇ ਮੰਤਰੀ ਜਿਹੜੇ ਚੰਨੀ ਜੀ ਉਹ ਬੰਦ ਕੀਤਾ ਹੋਇਆ ਹੈ ਜੀ ਕੰਮ ਨੂੰ ਕੋਈ ਅਸੀਂ ਮੈਂ ਰਾਜਨੀਤਿਕ ਤਾਂ ਅਸੀਂ ਬੰਦ ਛੱਡ ਦੇ ਇੱਕ ਵਾਰ ਜੀ ਸਰ ਹਸਪੀਟਲ ਤੋਂ ਹਸਪੀਟਲ ਮੈਨੂੰ ਦੱਸਿਆ 50 ਬੈਂਟ ਦਾ ਹੈ 50 ਬੈਂਟ ਦਾ ਤਿਆਰ ਆਉਣ ਵਾਲੇ ਦਿਨਾਂ ਚ ਅਮ ਨੂੰ ਸਮਰਪਿਤ ਲੋਕ ਸਮਰਪਿਤ ਕਰ ਦਾਂਗੇ ਤੁਹਾਡੀ ਬਹੁਤ ਤਕਨੀਕੀ